ਬਹੁਤ ਸੋਹਣਾ ਦਿਨ ਚੜ੍ਹਿਆ, ਸਵੇਰ ਦੇ ਵੱਜੇ ਆ 7:30। ਮੈਂ ਹੈਗਾ ਵਾਂ ਮਾਊਂਟ ਰੂਹਾਪੀਹੂ ਦੇ ਬਿਲਕੁਲ ਸਾਹਮਣੇ, ਬਿਲਕੁਲ ਲਾਗੇ। ਜ਼ਿੰਦਗੀ ਜ਼ਿੰਦਾਬਾਦ, ਬਹੁਤ ਵਧੀਆ ਦਿਨ ਆ। ਮੈਨੂੰ ਹੁਣੇ ਇੱਕ ਮੈਸੇਜ ਆਇਆ ਬਾਈ ਦਾ। ਬਾਈ ਕਹਿੰਦਾ, ਯਾਰ ਤੇਰੇ ਤੋਂ ਇੰਨਾ ਟਾਈਮ ਕਿੱਦਾਂ ਹੁੰਦਾ, ਇੰਨਾ ਐਕਟਿਵ ਕਿੱਦਾਂ ਰਹਿੰਦਾ ਵਾਂ, ਕੰਮ ਵੀ ਕਰਦਾ ਵਾਂ 50-60 ਘੰਟੇ, ਪਲੱਸ ਘੁੰਮਦਾ ਫਿਰਦਾ ਵੀ ਆ, ਵੀਡੀਓਜ਼ ਵੀ ਬਣਾਉਂਦਾ ਵਾਂ, ਕੀ ਹਿਸਾਬ ਆ ਤੇਰਾ? ਮੈਨੂੰ ਥੋੜ੍ਹੀ ਹੈਰਾਨੀ ਹੋਈ ਕਿਉਂਕਿ ਮੈਂ ਕੋਈ ਵੱਖਰੇ ਨਹੀਂ ਕਰਨ ਡਿਆ। ਤੁਹਾਡੇ ਤੋਂ ਵੀ 24 ਘੰਟੇ ਆ, ਮੇਰੇ ਤੋਂ ਵੀ 24 ਘੰਟੇ ਆ। ਰੱਬ ਨੇ ਤੁਹਾਨੂੰ ਵੀ 24 ਘੰਟੇ ਦਿੱਤੇ ਆ, ਮੈਨੂੰ ਵੀ 24 ਘੰਟੇ ਦਿੱਤੇ ਆ। ਡਿਪੈਂਡ ਇਹ ਕਰਦਾ ਕਿ ਮਾਇਨੇ ਇਹ ਰੱਖਦਾ ਕਿ ਤੁਸੀਂ ਆਪਣੇ 24 ਘੰਟੇ ਯੂਜ਼ ਕਿੱਦਾਂ ਕਰਦੇ ਜੇ, ਤੁਸੀਂ 24 ਘੰਟਿਆਂ ਦੇ ਵਿੱਚ ਕਿਹਨੂੰ ਕਿਹਨੂੰ ਕੀ ਕੀ, ਕਿੰਨਾ ਕਿੰਨਾ ਪੋਰਸ਼ਨ, ਕਿੰਨਾ ਕਿੰਨਾ ਟਾਈਮ ਦਿੰਦੇ ਜੇ। ਮੇਰੀ ਜ਼ਿੰਦਗੀ ਇੱਦਾਂ ਕਿ ਬਾਈ ਜੀ 24 ਘੰਟੇ ਮੇਰੇ ਵਾਸਤੇ 24 ਦਿਨ ਆ, ਕਿਉਂਕਿ ਮੈਂ ਜ਼ਿੰਦਗੀ ਦੇ ਵਿੱਚ ਇਕੱਲਾ ਜ਼ਿਆਦਾ ਰਹਿਣਾ ਪਸੰਦ ਕਰਦਾ ਵਾਂ। ਮੇਰੀ ਜ਼ਿੰਦਗੀ ਦੇ ਵਿੱਚ ਸਿਰਫ ਦੋ ਤਿੰਨ ਸ਼ਖਸ ਹੀ ਆ, ਇਹ ਤੋਂ ਇਲਾਵਾ ਮੈਨੂੰ ਕੋਈ ਡਿਸਟਰਬ ਨਹੀਂ ਕਰਦਾ, ਮੈਨੂੰ ਕੋਈ ਫੋਨ ਨਹੀਂ ਆਉਂਦਾ। ਦੋ ਤਿੰਨ ਜਾਣੇ ਹੀ ਆ, ਮੇਰੀ ਮਾਂ, ਮੇਰੀ ਵਾਈਫ, ਮੇਰੀ ਡਾਟਰ। ਇਹ ਤੋਂ ਇਲਾਵਾ ਕੁਛ ਨਹੀਂ ਕੋਈ ਮੇਰੇ ਵਾਸਤੇ ਮਾਇਨੇ ਰੱਖਦਾ, ਨਾ ਹੀ ਮੈਂ ਕਿਸੇ ਨੂੰ ਜ਼ਿਆਦਾ ਜ਼ਰੂਰੀ ਸਮਝਦਾ ਵਾਂ ਮੇਰੀ ਲਾਈਫ ਦੇ ਵਿੱਚ ਇਹਨਾਂ ਤੋਂ ਇਲਾਵਾ। ਹੁਣ ਤੁਹਾਡੇ ਲਾਈਫ 'ਚ ਕੀ ਪਤਾ ਕਿੰਨੇ ਯਾਰ ਆ, ਤੁਸੀਂ ਵੀਕਐਂਡ 'ਤੇ ਪਾਰਟੀ ਕਰਦੇ ਹੋਣਗੇ, ਗਰਾਜ 'ਚ ਬਹਿ ਕੇ ਸ਼ਰਾਬ ਪੀਂਦੇ ਜੇ, ਜਾਂ ਝੁੰਡ ਬਣਾ ਕੇ ਮੋਲਾਂ ਦੇ ਵਿੱਚ ਗੇੜੀ ਮਾਰਨ ਚੱਲ ਜਾਣਾ, ਜਾਂ ਖਾਣ ਪੀਣ ਚੱਲ ਜਾਣਾ ਯਾਰਾਂ ਬੇਲੀਆਂ ਨਾਲ, ਜਾਂ ਸੁਸਤੀ 'ਚ ਸੁਸਤੀ ਪਈ ਤੁਹਾਨੂੰ ਸੋਫੇ 'ਤੇ ਬਹਿ ਕੇ ਟੀਵੀ ਵੇਖੀ ਜਾਣਾ, ਟਾਈਮ ਇੱਦਾਂ ਵੇਸਟ ਕਰਦੇ ਜੇ ਤੁਸੀਂ। ਮੈਂ ਹੈਗਾ ਕਿ ਮੈਂ 24 ਘੰਟਿਆਂ ਦੇ ਵਿੱਚ ਸਿਰਫ ਆਪਣੇ ਆਪ ਨਾਲ ਹੀ ਰਹਿੰਦਾ ਵਾਂ ਇਕੱਲਾ। 24 ਘੰਟੇ ਮੇਰੇ ਵਾਸਤੇ ਬਹੁਤ ਜ਼ਿਆਦਾ ਆ। ਮੈਂ 24 ਘੰਟਿਆਂ ਵਿੱਚ ਆਪਣੇ ਆਪ ਨੂੰ ਟਾਈਮ ਦਿੰਦਾ ਵਾਂ, ਇਸ ਕਰਕੇ ਮੇਰੇ ਵਾਸਤੇ ਐਕਟਿਵ ਰਹਿਣਾ ਬਹੁਤ ਸੌਖਾ ਵਾ। ਮੈਂ 50-55 ਘੰਟੇ ਜੋਬ ਵੀ ਕਰਦਾ ਵਾਂ ਫੁੱਲ ਟਾਈਮ, ਪਲੱਸ ਮੈਂ ਘੁੰਮਦਾ ਫਿਰਦਾ ਵਾਂ, ਵੀਡੀਓਸ ਬਣਾਉਂਦਾ ਵਾਂ ਤੁਹਾਡੇ ਵਾਸਤੇ, ਪਲੱਸ ਮੈਂ ਆਈਫੋਨ ਮੋਬਾਈਲ ਟੈਕਨੀਸ਼ੀਅਨ ਵੀ ਹੈਗਾ ਵਾਂ। ਮੇਰੀ ਆਪਣੀ ਸ਼ੋਪ ਹੁੰਦੀ ਸੀ ਪਹਿਲਾਂ, ਮੈਂ ਹੁਣ ਬੰਦ ਕਰਤੀ ਆ, ਪਰ ਮੈਂ ਇਹ ਵੀ ਗੁਣ ਹੈਗਾ ਮੇਰੇ ਵਿੱਚ। ਅਤੇ ਤਾਂ ਵੀ ਮੇਰੇ ਕੋਲ 24 ਘੰਟੇ ਥੋੜ੍ਹੇ ਪੈ ਜਾਂਦੇ ਆ, ਹੋਰ ਵੀ ਕਈ ਕੰਮ ਮੈਂ ਕਰ ਰਿਹਾ ਵਾਂ। ਇਸ ਕਰਕੇ ਰੱਬ ਨੇ ਆਪਾਂ ਨੂੰ ਸਾਰਿਆਂ ਨੂੰ ਸੇਮ ਹੀ ਚੀਜ਼ ਦਿੱਤੀ ਆ, ਲਿਮਟਿਡ 24 ਘੰਟੇ। ਉਹ ਡਿਪੈਂਡ ਕਰਦਾ ਕਿ ਤੁਸੀਂ ਉਹਨੂੰ ਸਪੈਂਡ ਕਿੱਦਾਂ ਕਰਦੇ ਜੇ, ਕੁਆਲਿਟੀ ਟਾਈਮ ਦੇ ਕੇ ਸਪੈਂਡ ਕਰਦੇ ਆਪਣੇ ਆਪ ਨੂੰ। ਹੁਣ ਮੈਂ ਇੱਥੇ ਇਕੱਲਾ ਬੈਠਾ, ਇਹ ਮੇਰੇ ਵਾਸਤੇ ਕੁਆਲਿਟੀ ਟਾਈਮ ਆ, ਇਹ ਬਹੁਤ ਜ਼ਰੂਰੀ ਟਾਈਮ ਹੈ ਮੇਰੇ ਵਾਸਤੇ। ਮੈਂ ਇਕੱਲਾ ਬਹਿ ਕੇ ਬੁੱਕਸ ਪੜ੍ਹਾਂ, ਆਪਣੇ ਆਪ ਨੂੰ ਸਮਝਾਂ, ਆਪਣੇ ਆਪ ਨਾਲ ਗੱਲਾਂ ਕਰਾਂ, ਅਤੇ ਜਾਂ ਮੈਂ ਕਿਤੇ ਗਰਾਜ 'ਚ ਬਹਿ ਕੇ ਆਪਣੇ ਯਾਰਾਂ ਬੇਲੀਆਂ ਨਾਲ ਪਾਰਟੀ ਕਰ ਲਾਂ, ਜਾਂ ਮੈਂ ਕਿਤੇ ਮੋਲ 'ਚ ਸ਼ੋਪਿੰਗ ਕਰਨ ਚੱਲ ਜਾਂ, ਜਾਂ ਮੈਂ ਟੀਵੀ 'ਚ ਕਿਤੇ ਕੋਈ ਫਿਲਮ ਵੇਖ ਲਾਂ, ਕੁਛ ਵੇਖ ਲਾਂ। ਹੁਣ ਉਹ ਚੀਜ਼ਾਂ ਕਰਕੇ ਤੁਹਾਨੂੰ ਕੁਛ ਨਹੀਂ ਮਿਲਣਾ। ਆਹ ਚੀਜ਼ ਜਿਹੜੀ ਮੈਂ ਕਰ ਰਿਹਾ ਵਾਂ, ਇਹ ਮੈਨੂੰ ਪਤਾ ਵਾ ਕਿ ਮੇਰੇ ਵਾਸਤੇ ਕਿੰਨਾ ਇੰਪੋਰਟੈਂਸ ਆ। ਇਸ ਕਰਕੇ ਆਪਣੇ ਲਾਈਫ ਦੇ ਵਿੱਚ ਸ਼ਖਸ ਲੋਕਾਂ ਨੂੰ ਘਟਾਓ ਅਤੇ ਆਪਣੇ ਆਪ ਨੂੰ 24 ਘੰਟਿਆਂ ਤੋਂ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਟਾਈਮ ਆਪਣੇ ਆਪ ਨੂੰ ਦਿਓ। ਫਿਰ ਤੁਹਾਨੂੰ ਪਤਾ ਲੱਗੂਗਾ ਕਿ 24 ਘੰਟਿਆਂ 'ਚ ਐਕਟਿਵ ਕਿੱਦਾਂ ਰਿਹਾ ਜਾਂਦਾ ਵਾ। ਇਹ ਇੰਨਾ ਕਿ ਸ਼ਾਇਦ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ, ਮੈਨੂੰ ਪਤਾ ਮੇਰੀ ਫੀਲਿੰਗ ਕੀ ਆ।
ਮੇਰੀ ਲਾਈਫ 'ਚ ਇੰਨੇ ਲੋਕ ਹੈ ਨਹੀਂ ਆ ਜ਼ਿਆਦਾ ਜਿਹੜੇ ਮੈਨੂੰ ਡਿਸਟਰਬ ਕਰ ਸਕਣ। ਮੈਨੂੰ ਕੋਈ ਫੋਨ ਨਹੀਂ ਆਉਂਦਾ ਮੇਰੀ ਮਾਂ ਤੋਂ ਇਲਾਵਾ, ਮੇਰੀ ਵਾਈਫ ਤੋਂ ਇਲਾਵਾ, ਅਤੇ ਕਿਸੇ ਨੇ ਮੈਨੂੰ ਵੰਗਾਰ ਨਹੀਂ ਪਾਉਣੀ, ਕਿਸੇ ਨੇ ਮੈਨੂੰ ਕੁਛ ਪੁੱਛਣਾ ਨਹੀਂ, ਕਿਸੇ ਨੇ ਮੈਨੂੰ ਕਹਿਣਾ ਨਹੀਂ ਸ਼ੋਪਿੰਗ ਕਰਨ ਚੱਲੀਏ, ਆ ਜਾ ਪਾਰਟੀ ਚੱਲੀਏ। ਇਸ ਕਰਕੇ ਮੇਰੇ ਕੋਲ 24 ਘੰਟੇ ਬਹੁਤ ਜ਼ਿਆਦਾ ਆ। ਅਤੇ ਤੁਸੀਂ ਵੀ ਆਪਣੇ ਟਾਈਮ ਨੂੰ ਕੈਲਕੂਲੇਟ ਕਰੋ, ਆਪਣੇ ਲਾਈਫ ਨੂੰ ਇੱਕ ਟਰੈਕ 'ਤੇ ਰੱਖੋ। ਉਹ ਲੋਕੀ ਕਹਿੰਦੇ ਨਾ ਕਿ ਜ਼ਿੰਦਗੀ ਯਾਰ ਭੱਜੀ ਜਾਂਦੀ, ਜ਼ਿੰਦਗੀ ਬਹੁਤ ਥੋੜ੍ਹੀ ਹੈ। ਇਹ ਉਹਨਾਂ ਦੇ ਵਾਸਤੇ ਆ ਜਿਨ੍ਹਾਂ ਦੀ ਜ਼ਿੰਦਗੀ ਟਰੈਕ 'ਤੇ ਨਹੀਂ ਹੈਗੀ, ਜਿਨ੍ਹਾਂ ਨੇ ਆਪਣੇ ਗੋਲਸ ਨੂੰ ਫੋਲੋ ਨਹੀਂ ਕੀਤਾ, ਜਿਨ੍ਹਾਂ ਨੂੰ ਪਤਾ ਨਹੀਂ ਕਰਨਾ ਕੀ ਆ, ਉਹਨਾਂ ਵਾਸਤੇ ਜ਼ਿੰਦਗੀ ਭੱਜੀ ਜਾ ਰਹੀ ਹੈ, ਜ਼ਿੰਦਗੀ ਬਹੁਤ ਥੋੜ੍ਹੀ ਹੈ। ਪਰ ਜਦੋਂ ਤੁਹਾਨੂੰ ਗੋਲ ਪਤਾ ਲੱਗ ਜਾਂਦਾ ਵਾ, ਤੁਹਾਨੂੰ ਟਰੈਕ ਪਤਾ ਲੱਗ ਜਾਂਦਾ ਵਾ, ਫਿਰ 24 ਘੰਟੇ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਹੈ। ਤੁਹਾਨੂੰ ਪਤਾ ਕਿ ਆਸੇ ਪਾਸੇ ਦੀ ਇਨਫੋਰਮੇਸ਼ਨ ਮੇਰੇ ਮਾਇੰਡ 'ਚ ਨਹੀਂ ਹੈਗੀ, ਮੈਂ ਸਿਰਫ ਆਪਣੇ ਟਰੈਕ 'ਤੇ ਜਾ ਰਿਹਾ ਵਾਂ। ਇਸ ਕਰਕੇ ਫਿਰ ਤੁਹਾਨੂੰ ਸਾਰੀ ਜ਼ਿੰਦਗੀ ਬਹੁਤ ਸੌਖੀ ਲੱਗੂਗੀ। ਸੋ ਮੈਂ ਕਹਿੰਦਾ ਜ਼ਿੰਦਗੀ ਜ਼ਿੰਦਾਬਾਦ ਹੈ। ਆਓ ਆਪਣੇ ਆਪ ਨੂੰ ਸੁਧਾਰੀਏ, ਆਪਣੀ ਜ਼ਿੰਦਗੀ ਟਰੈਕ 'ਤੇ ਖੜੀਏ, ਆਪਣੇ ਗੋਲ ਨੂੰ ਫੋਲੋ ਕਰੀਏ, ਆਪਣੇ ਪੈਸ਼ਨ ਨੂੰ ਫੋਲੋ ਕਰੀਏ। ਜੇ ਤੁਸੀਂ ਆਪਣੇ ਗੋਲ ਪੈਸ਼ਨ 'ਚ ਫੋਲੋ ਕਰਨ ਦੇ ਵਿੱਚ ਟਾਈਮ ਸਪੈਂਡ ਕੀਤਾ ਨਾ, ਤੁਸੀਂ ਪੋਜ਼ੀਟਿਵ ਹੋ ਜਾਓਗੇ, ਕਿਉਂਕਿ ਤੁਹਾਨੂੰ ਆਸੇ-ਪਾਸੇ ਦੀ ਕੋਈ ਇਨਫੋਰਮੇਸ਼ਨ ਨਹੀਂ ਮਿਲਣੀ, ਨਾ ਹੀ ਤੁਸੀਂ ਧਿਆਨ ਦੇਣਾ ਵਾ, ਤੁਸੀਂ ਪੋਜ਼ੀਟਿਵ ਰਹਿਣਾ ਵਾ। ਅਤੇ ਤੁਸੀਂ ਪੋਜ਼ੀਟਿਵ ਰਹੋਗੇ, ਤੁਹਾਡੀ ਜ਼ਿੰਦਗੀ ਵੀ ਪੋਜ਼ੀਟਿਵ ਹੋਊਗੀ, ਤੁਹਾਨੂੰ ਲੋਕ ਵੀ ਪੋਜ਼ੀਟਿਵ ਮਿਲਣਗੇ, ਤੁਹਾਡਾ ਆਲਾ ਦੁਆਲਾ ਵੀ ਪੋਜ਼ੀਟਿਵ ਹੋ ਜਾਣਾ। ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਜਿੱਦਾਂ ਦੀ ਤੁਸੀਂ ਵੇਖਦੇ ਜੇ, ਜਿੱਦਾਂ ਤੁਸੀਂ ਸੋਚਦੇ ਜੇ, ਜਿੱਦਾਂ ਤੁਸੀਂ ਜ਼ਿੰਦਗੀ ਨੂੰ ਆਪ ਮੰਨਦੇ ਜੇ, ਉੱਦਾਂ ਦੇ ਹੀ ਤੁਹਾਨੂੰ ਲੋਕ ਲੱਗਦੇ ਆ, ਉੱਦਾਂ ਦੀ ਹੀ ਜ਼ਿੰਦਗੀ ਲੱਗਦੀ ਆ। ਇਸ ਕਰਕੇ ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਆਪਣੇ ਆਪ ਨੂੰ ਸੁਧਾਰ ਲਓ, ਸਭ ਸੁਧਰ ਜੂਗਾ। ਆਪ ਚੰਗੇ ਜੋ ਦੁਨੀਆ ਚੰਗੀ ਆ, ਆਪ ਮਾੜੇ ਜੋ ਦੁਨੀਆ ਮਾੜੀ ਆ। ਇਸ ਕਰਕੇ ਜ਼ਿਆਦਾ ਗਿਆਨ ਨਹੀਂ ਹੋ ਗਿਆ, ਪਰ ਠੀਕ ਆ। 24 ਘੰਟੇ ਆਪਾਂ ਸਾਰਿਆਂ ਤੋਂ। ਸਤਿ ਸ਼੍ਰੀ ਅਕਾਲ।